ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਲੁਧਿਆਣਾ ਰੂਰਲ ਦਾ ਜਿਹੜਾ ਹੈਗਾ ਪ੍ਰਧਾਨ ਨਿਯੁਕਤ ਕਰਨ ਵਾਸਤੇ ਆਏ ਹਾਂ। ਤੇ ਪਹਿਲਾਂ ਬਹੁਤ ਹੀ ਪਵਿੱਤਰ ਸਥਾਨ ਮਾਤਾ ਆਦਿ ਸ਼ਕਤੀ ਜੀ ਦੇ ਅਸ਼ੀਰਵਾਦ ਲੈ ਕੇ ਇਹ ਮੀਟਿੰਗ ਦਾ ਆਯੋਜਨ ਕੀਤਾ ਤੇ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ। ਸਾਰੇ ਧਰਮਾਂ ਦੇ ਲੋਕਾਂ ਨੇ ਇਸ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਭਾਗ ਲਿਆ। ਤੇ ਅਸੀਂ ਸਭ ਤੋਂ ਪਹਿਲਾਂ ਦੁਰਗਾ ਮਾਤਾ ਮੰਦਿਰ ਦੀ ਕਮੇਟੀ ਦਾ ਤੇ ਸ਼ਿਵ ਕੁਮਾਰ ਕਲਿਆਣ ਜੀ ਦਾ ਤੇ ਸਾਰੇ ਜਿਹੜੇ ਧਰਮਾਂ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਵਧੀਆ ਪ੍ਰੋਗਰਾਮ ਰੱਖ ਕੇ ਇਹ ਸ਼ੁਰੂਆਤ ਕੀਤੀ ਹੈ ਵਿਸ਼ਵ ਸਨਾਤਨ ਧਰਮ ਸਭਾ ਦਾ, ਕਿ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇੱਕ ਸ਼ਕਤੀ ਦੇ ਰੂਪ ਦੇ ਵਿੱਚ ਸਨਾਤਨ ਧਰਮ ਨੂੰ ਤਕੜਾ ਕਰਨ ਵਾਸਤੇ ਇਹ ਵਿਸ਼ਵ ਲੈਵਲ ਤੇ ਇੱਕ ਜਿਹੜਾ ਹੈ ਕਾਰਜ ਆਰੰਭਿਆ ਗਿਆ। ਅਸੀਂ ਦੋ ਸਾਲ ਤੋਂ ਲੱਗੇ ਹੋਏ ਹਾਂ। ਸਾਡੇ ਜਿਹੜੇ ਸਰਪ੍ਰਸਤ ਨੇ, ਸ੍ਰੀ ਨਿਵਾਸਨ ਜੀ ਨੇ, ਜਿਹੜੇ ਸੰਗਠਨ ਮੰਤਰੀ ਨੇ ਭਾਰਤੀ ਜਨਤਾ ਪਾਰਟੀ ਦੇ, ਹੈੱਡ ਆਫਿਸ ਚੰਡੀਗੜ੍ਹ ਰਹਿੰਦੇ ਨੇ, ਤੇ ਸਾਰੇ ਜਿਹੜੇ ਧਾਰਮਿਕ ਆਗੂ ਨੇ ਉਹ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਸਾਰੇ ਪ੍ਰਧਾਨਾਂ ਨੂੰ, ਸਾਡੇ ਅਸ਼ਵਨੀ ਸੇਖੜੀ ਜੀ ਦੇ ਨਾਲ ਤੇ ਮੇਰੀ ਡਿਊਟੀ ਲੱਗੀ ਹੈ ਕਿ ਸੰਗਠਨ ਮੰਤਰੀ ਜੀ ਨੇ ਸਾਡੀ ਡਿਊਟੀ ਲਾਈ ਹੈ, ਜਿਹੜੇ ਸਾਡੇ ਸਰਪ੍ਰਸਤ ਨੇ, ਰਾਮ ਗੋਪਾਲ ਜੀ ਸਹਿ ਸੰਯੋਜਕ ਨੇ, ਉਹਨਾਂ ਨੇ ਡਿਊਟੀ ਲਾਈ ਹੈ ਕਿ ਤੁਸੀਂ ਜਾ ਕੇ ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਨਿਯੁਕਤੀ ਕਰੋ। ਜਿਹੜਾ ਵੀ ਹਿੰਦੂ ਧਰਮ ਦਾ ਕੋਈ ਵੀ ਕਾਰਜ ਹੈ, ਕੋਈ ਵੀ ਪ੍ਰੋਬਲਮ ਹੈ, ਉਹਨੂੰ ਪ੍ਰਾਇਓਰਟੀ ਤੇ ਅਸੀਂ ਜਾ ਕੇ ਸੋਲਵ ਕਰਨਾ ਹੈ। ਇਹੀ ਸਾਡਾ ਮਕਸਦ ਹੈ, ਸਨਾਤਨ ਧਰਮ ਨੂੰ ਅ, ਤਕੜਾ ਕਰਨਾ ਹੈ। ਮੈਂ ਅ, ਬੋਲ ਰਾਜਾ ਰਾਮਚੰਦਰ ਭਗਵਾਨ ਕੀ ਜੈ।
ਦੇਖੋ, ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਸਾਰੇ ਪੰਜਾਬ 'ਚ ਹਰ ਜ਼ਿਲ੍ਹੇ 'ਚ ਪ੍ਰਧਾਨ ਔਰ ਕਮੇਟੀਆਂ ਬਣਾਈਆਂ ਜਾ ਰਹੀਆਂ। ਅੱਜ ਵਿਸ਼ਵ ਸਨਾਤਨ ਧਰਮ ਸਭਾ ਦਾ ਜਿਹੜਾ ਪ੍ਰੋਗਰਾਮ ਸੀਗਾ, ਸਮਰਾਲੇ 'ਚ ਸੀਗਾ। ਲੁਧਿਆਣਾ ਰੂਰਲ ਦੇ ਪ੍ਰਧਾਨ ਬਣਾਉਣ ਲਈ ਸਾਡੇ ਕੋਰ ਕਮੇਟੀ ਦੇ ਮੈਂਬਰ ਸ਼ਿਵ ਕਲਿਆਣ ਜੀ ਸਾਡੇ ਨਾਲ ਨੇ। ਇਹਨਾਂ ਦੇ ਨਿਰਦੇਸ਼ ਦੇ ਮੁਤਾਬਕ ਗੋਪਾਲ ਜੀ ਨੂੰ ਅਸੀਂ ਅ, ਪਟਾ- ਅ, ਲੁਧਿਆਣਾ ਰੂਰਲ ਦਾ ਅਧਿਅਕਸ਼ ਨੋਮੀਨੇਟ ਕੀਤਾ ਔਰ ਇਹ ਜਾ ਕੇ ਸਾਰੇ ਛੋਟੇ ਛੋਟੇ ਸ਼ਹਿਰਾਂ 'ਚ ਆਪਣੀ ਕਮੇਟੀਆਂ ਬਣਾਉਣਗੇ। ਵਿਸ਼ਵ ਸਨਾਤਨ ਧਰਮ ਸਭਾ ਜਿਹੜੀ ਹੈ, ਇੱਕੋ ਮਕਸਦ ਲਈ ਬਣੀ ਹੈ, ਨੇਸ਼ਨ ਫਸਟ।
ਰਾਸ਼ਟਰ ਪ੍ਰਥਮ ਹੈ, ਸਾਡਾ ਦੇਸ਼ ਪਹਿਲਾਂ ਹੈ ਔਰ ਸਾਰੇ ਸਮਾਜ ਜਿਹੜਾ ਟੁੱਟਿਆ ਵੱਖਰੇ ਵੱਖਰੇ ਵਿੰਗਸ ਵਿੱਚ, ਇਹਨੂੰ ਇਕੱਠਾ ਕਰਨਾ ਇੱਕ ਪਲੇਟਫਾਰਮ ਤੇ। ਸਨਾਤਨ ਜਿਹੜਾ ਜੀਵਨ ਦਾ ਓਰੀਜਨਲ ਤਰੀਕਾ ਹੈ, ਈਸ਼ਵਰ ਤੋਂ ਦੱਸਿਆ ਤਰੀਕਾ, ਔਰ ਸਾਰੇ ਸਨਾਤਨੀ ਇਕੱਠੇ ਹੋ ਰਹੇ ਹਨ। ਇਕੱਠੇ ਹੋ ਕੇ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਆਵਾਜ਼ ਬਣ ਰਹੇ ਨੇ ਔਰ ਸਨਾਤਨੀ ਇਕੱਠੇ ਹੋ ਕੇ ਪੰਜਾਬ ਦੇ ਫਿਊਚਰ ਨੂੰ ਬ੍ਰਾਈਟ ਕਰਨਗੇ। ਅਸੀਂ ਆਪਸ ਵਿੱਚ ਲੜਨਾ ਨਹੀਂ ਹੈ, ਅਸੀਂ ਸਭ ਨੇ ਇਕੱਠੇ ਹੋ ਕੇ ਪੰਜਾਬ ਨੂੰ ਪੀਸਫੁਲ ਰੱਖਣਾ ਔਰ ਸ਼ਾਂਤੀ ਸ਼ਾਂਤਮਈ ਰੱਖਣਾ।
ਮੁੱਖ ਕੰਮ ਕੀ ਹੋਊ ਤੁਹਾਡੀ ਕਮੇਟੀ ਵੱਲੋਂ?
ਦੇਖੋ, ਮੁੱਖ ਕੰਮ ਇਹ ਹੈ ਕਿ ਜਿਹੜੀਆਂ ਕੁਰੀਤੀਆਂ ਸਾਡੇ ਸਮਾਜ ਦੀ, ਅਸੀਂ ਉਹਨਾਂ ਦੇ ਖਿਲਾਫ ਕੰਮ ਕਰਾਂਗੇ ਔਰ ਵੂਮਨ ਐਮਪਾਵਰਮੈਂਟ ਤੇ ਕੰਮ ਕਰਾਂਗੇ। ਮਹਿਲਾਵਾਂ ਨੂੰ ਉਹਨਾਂ ਦਾ ਬਣਦਾ ਦਰਜਾ ਦਵਾ- ਦਵਾਇਆ ਦਵਾਇਆ ਜਾਏਗਾ। ਸਾਡੇ ਸਨਾਤਨੀ ਕਿਤੇ ਅਹ, ਸਮਝੋ ਪ੍ਰੋਬਲਮ 'ਚ ਆ ਗਿਆ, ਅਸੀਂ ਉਹਦੀ ਮਦਦ ਕਰਾਂਗੇ। ਉਦਾਹਰਨ ਦੇ ਤੌਰ ਤੇ ਅੰਮ੍ਰਿਤਸਰ ਤੋਂ ਇੱਕ ਫੈਮਿਲੀ ਹੈ, ਅਹ, ਉਹਦਾ ਬੱਚਾ ਵੀਹ ਬਾਈ ਸਾਲ ਦਾ ਸਰੀ ਕੈਨੇਡਾ 'ਚ, ਉਹਦੀ ਡੈਥ ਹੋ ਗਈ ਅਨਫੋਰਚੂਨੇਟਲੀ। ਉਹਦੀ ਕ੍ਰੀਮੇਸ਼ਨ ਕਰਨ ਵਾਸਤੇ ਪੈਸੇ ਨਾ ਫੈਮਿਲੀ ਕੋਲ ਹੈਗੇ, ਨਾ ਬਾਡੀ ਨੂੰ ਇੱਥੇ ਲਿਆ ਸਕਦੇ। ਉੱਥੇ ਕ੍ਰੀਮੇਸ਼ਨ ਕੌਣ ਕਰੇਗਾ? ਤੇ ਅਸੀਂ ਫਿਰ ਵਿਸ਼ਵ ਸਨਾਤਨ ਧਰਮ ਸਭਾ ਦੇ ਪਲੇਟਫਾਰਮ ਤੇ ਉੱਥੇ ਅਰੇਂਜ ਕਰ ਰਹੇ ਹਾਂ ਕਿ ਉਹ ਉਸ ਬੱਚੇ ਦਾ ਘੱਟੋ ਘੱਟ ਸੰਸਕਾਰ ਤੇ ਹੋ ਜਾਏ। ਕਈ ਐਸੇ ਮ- ਮੁੱਦੇ ਆ ਜਾਂਦੇ ਨੇ ਸਮਾਜ 'ਚ ਜਿਹੜੇ ਕਿ ਸਮਾਜਿਕ ਸੰਸਥਾ ਹੀ ਅ, ਉਹਨਾਂ ਨੂੰ ਸਿਰੇ ਚੜਾ ਸਕਦੀ ਹੈ, ਸਰਕਾਰਾਂ ਸਾਰੇ ਕੰਮ ਨਹੀਂ ਕਰ ਸਕਦੀਆਂ।
ਸਰ, ਗੱਲ ਕਰੀਏ ਪੰਜਾਬ ਲੈਵਲ ਤੇ ਬਣਾ ਰਹੇ ਹੋ ਜਾਂ ਇੰਡੀਆ ਲੈਵਲ ਤੇ ਜਿਹੜਾ ਹੈ?
ਇਹ ਇੰਟਰਨੈਸ਼ਨਲ ਲੈਵਲ ਤੇ ਬਣ ਰਹੀ ਹੈ ਜੀ। ਸਾਡਾ ਅਸੀਂ ਆਲਰੇਡੀ, ਜਿਸ ਤਰ੍ਹਾਂ ਪਹਿਲਾਂ ਦੱਸਿਆ, ਆਸਟ੍ਰੇਲੀਆ ਦਾ ਪ੍ਰਧਾਨ ਬਣਾ ਚੁੱਕੇ ਹਾਂ, ਯੂ ਐਸ ਏ ਦਾ ਪ੍ਰਧਾਨ ਬਣਾ ਚੁੱਕੇ ਹਾਂ। ਔਰ ਇਹ ਸਾਡੇ ਜਿਹੜੇ ਲੋਕ ਨੇ, ਫੋਰ ਐਗਜ਼ਾਮਪਲ ਤੁਸੀਂ ਵੀ ਕਦੇ ਜਾਣਾ ਹੋਏਗਾ, ਉੱਥੇ ਜਿਹੜੀ ਮੰਦਰ ਕਮੇਟੀ ਹੋਏਗੀ ਤੁਹਾਨੂੰ ਬਕਾਇਦਾ welcome ਕਰੇਗੀ, ਤੁਸੀਂ ਜਾ ਕੇ ਰਹਿ ਸਕਦੇ ਹੋ। ਬਹੁਤ ਸਾਰੇ ਸਥਾਨ ਐਸੇ ਜਿੱਥੇ ਰਹਿਣ ਦਾ ਇੰਤਜ਼ਾਮ ਵੀ ਹੈਗਾ ਯਾਤਰੀਆਂ ਲਈ। ਸੋ ਅਸੀਂ ਇਹ ਸਾਰੇ ਅ, ਇੱਕ ਮਾਲਾ ਦੀ ਤਰ੍ਹਾਂ ਪਰੋਦੇ ਨੇ ਆਪਣੇ ਟੈਂਪਲਸ ਨੂੰ, ਆਪਣੀ ਸੰਸਥਾਵਾਂ ਨੂੰ। ਵੈਬਸਾਈਟ ਅਸੀਂ ਬਣਾਈ, ਉਹਦੇ ਸਭ ਕੁਝ ਅਸੀਂ ਅ, ਕਰ ਰਹੇ ਹਾਂ। ਔਰ ਜਿਸ ਤਰ੍ਹਾਂ ਅੱਜ ਅਸੀਂ ਇੱਥੇ ਦੁਰਗਾ ਮਾਤਾ ਦੇ ਮੰਦਿਰ ਆਏ, ਅਸੀਂ ਇਹਦਾ ਵੀ ਸਾਰਾ ਇਤਿਹਾਸ ਉੱਥੇ ਵੈਬਸਾਈਟ ਤੇ ਪਾਵਾਂਗੇ। ਕੋਈ ਸਮਰਾਲੇ ਦਾ ਪੁਰਾਣਾ ਬੰਦਾ ਕਿਤੇ ਬੈਠਾ, ਲੰਡਨ ਬੈਠਾ, ਅਗਰ ਉਹ ਆਰਤੀ ਦੇਖਣਾ ਚਾਹੇਗਾ ਇਸ ਮੰਦਿਰ ਦੀ ਤੇ ਆਨਲਾਈਨ ਦੇਖ ਸਕਦਾ ਹੈ। ਇਹੋ ਜਿਹੇ ਕੰਮ ਅਸੀਂ ਕਰਨ ਜਾ ਰਹੇ ਹਾਂ।
ਜੇ ਕੋਈ ਸਾਨੂੰ ਪਰਿਵਾਰਕ ਪ੍ਰੋਬਲਮ?
ਹਾਂਜੀ, ਕਿਉਂ ਨਹੀਂ।
ਅਸੀਂ ਇੱਕ ਵਾਅਦਾ ਹੋਰ ਲੈਣਾ ਚਾਹੁੰਦੇ ਹਾਂ ਜੀ ਤੁਹਾਡੇ ਤੋਂ। ਤੁਹਾਡੇ ਨਾਲ ਕਲਿਆਣ ਸਾਹਿਬ ਖੜੇ ਨੇ।
ਹਾਂਜੀ, ਹਾਂ ਹਾਂ ਹਾਂਜੀ ਹਾਂਜੀ
ਤੁਸੀਂ ਅੱਜ ਇਹਨਾਂ ਨੂੰ ਸਰੋਪਾ ਪਾਇਆ, ਸਾਡੇ ਸਤਿਕਾਰਯੋਗ ਨੇ, ਵੱਡੇ ਨੇ, ਇਹ ਵਕੀਲ ਨੇ ਜੀ।
ਹਾਂਜੀ ਜੀ।
ਇਹ ਸਨਾਤਨ ਧਰਮ ਦੇ ਕੇਸ ਲੜਨਗੇ ਜੀ ਇੱਥੋਂ ਸਾਰਿਆਂ ਦੇ ਫ੍ਰੀ?
ਦੇਖੋ ਜੀ, ਫ੍ਰੀ ਤੇ ਨਹੀਂ ਕੋਈ ਕੰਮ ਹੁੰਦਾ ਕਿਉਂਕਿ ਸਾਹਮਣੇ ਰੋ- ਪਰ ਜਿਹੜਾ ਕੋਈ ਜਿਹੜਾ ਕੋਈ ਬੰਦਾ ਬਿਲਕੁਲ ਬਿਲਕੁਲ ਜਿਹੜਾ ਜ- ਜਿਹਨੂੰ ਜ਼ਰੂਰਤ ਹੈ ਕਾਨੂੰਨ ਦੀ ਅਹ, ਅਹ, ਕਾਨੂੰਨ ਦੀ ਸੁਰੱਖਿਆ ਦੀ ਜਾਂ ਕਾਨੂੰਨੀ ਸਹਾਇਤਾ ਚਾਹੀਦੀ ਹੈ, ਸਾਡਾ ਇੱਕ ਸਾਡੇ ਸਾਡਾ ਸਾਡਾ ਸਾਡੇ ਕੋਲ ਇੱਕ ਵਿੰਗ ਹੈਗਾ ਅ, ਅ, ਆਪਣਾ ਲੀਗਲ ਏਡ ਕਲੀਨਿਕ।
ਚਲੋ, ਜਿਹੜੇ ਕੋਈ ਜਿਵੇਂ ਮੰਦਿਰ ਦੀ ਬੇਅਦਬੀ ਹੁੰਦੀ ਆ, ਅਸੀਂ ਤੁਹਾਡੇ ਤੋਂ ਇੱਕ ਮੰਗ ਕਰਦੇ ਹਾਂ ਜੀ।
ਮੇਰਾ ਇੱਕ ਲਾਅ ਕਾਲਜ ਹੈ, ਸਾਡੇ ਪ੍ਰੋਫੈਸਰਸ ਨੇ, ਸਾਡੇ ਉੱਥੇ ਪੀ ਐਚ ਡੀ ਹੈਗੇ ਨੇ। ਅਸੀਂ ਉਹ ਲੀਗਲ ਏਡ ਕਲੀਨਿਕ ਬਣਾਇਆ ਜਿੱਥੇ ਸਲਾਹ ਕੰਪਲੀਟ ਦੇ ਸਕਦੇ ਹਾਂ ਔਰ ਜਿੱਥੇ ਕਿਤੇ ਅ, ਜ਼ਰੂਰਤ ਸਮਝੇਗੀ, ਸਰਕਾਰ ਦਾ ਪ੍ਰਾਵਧਾਨ ਹੈਗਾ, ਸਰਕਾਰ ਜਿਹੜਾ ਵਾ ਗਰੀਬ ਆਦਮੀ ਦਾ ਕੇਸ ਲੜਨ ਦਾ ਵਕੀਲ ਕਰਦੀ ਹੈ। ਹਾਂਜੀ, ਉਹ ਕਰਾਂਗੇ।